यहाँ?
तो कभी नहीं इस गली का जिक्र हुआ भी ये क्यों
कोई जिक्र, कोई जिक्र नहीं, बाबा का है।
अच्छा, बाबा।
अच्छा, बाबा का है।
हाँ, देखो, ये सब उन्हीं का है, सब वही सब रहते हैं, सब उधर से गली है।
ठीक है, अच्छा, तो यहाँ पर आपका घर है?
मेरा घर यानी बिहार का रहने वाला हूँ।
यहाँ रहते हो आप?
फिलहाल तो आप
अच्छा, यहाँ रहते हो?
हाँ, आपका ये कमरा है। तो ਆ ਮਿੱਤਰੋ, ਆ ਤੁਸੀਂ ਦੇਖੋ ਵੀ ਯਾਰ, ਇਹ ਇੱਧਰ ਦੇਖੋ ਵੀ ਲੱਕੜ ਪਾਈ ਆ, ਵੀ ਹੋ ਸਕਦਾ ਮੇਰੇ ਖਿਆਲ ਚ ਵੀ ਜਾਂ ਤਾਂ ਇਹ ਟਾਹਲੀ ਦੀ ਲੱਕੜ ਹੋਵੇ ਤੇ ਜਾਂ ਦੇਵਦਾਰ, ਕਿਉਂਕਿ ਸਮੈਲ ਤਾਂ ਦੇਵਦਾਰ ਦੀ ਆਉਂਦੀ। ਆਜੋ। ਤੇ ਆਹ ਤੁਸੀਂ ਦੇਖੋ ਵੀ ਅੱਜ ਵੀ ਇਸ ਗਲੀ ਦੇ ਵਿੱਚ ਲੋਕ ਵੱਸਦੇ ਨੇ, ਘਰ ਹੈਗੇ ਨੇ। ਵੀ ਆਹ ਦੇਖੋ, ਜਿਹੜੀ ਜਗ੍ਹਾ ਮੈਂ ਅੱਜ ਤੁਹਾਨੂੰ ਵਿਖਾਉਣ ਲੱਗਾ ਵੀ ਇਹ ਜਿਹੜੀ ਜਗ੍ਹਾ ਦਾ ਮੈਂ ਨਾ ਸਾਲ, 1.5 ਸਾਲ ਹੋ ਗਿਆ ਵੀ ਇਹ ਜਿਹੜੀ ਜਗ੍ਹਾ ਲੱਭਦਾ ਪਿਆ। ਵੀ ਜਦੋਂ ਯਾਰ ਵਲੌਗਿੰਗ ਮੈਂ ਸ਼ੁਰੂ ਕੀਤੀ ਸੀ ਨਾ, ਵੀ ਉਦੋਂ ਮੇਰੇ ਸਾਹਮਣੇ ਇਹ ਜਿਹੜੀ ਜਗ੍ਹਾ ਦੀ ਰੀਲ ਆਈ ਸੀਗੀ, ਜਿਹੜੀ ਮੈਂ ਅੱਜ ਤੁਹਾਨੂੰ ਵਿਖਾਉਣ ਲੱਗਾ। ਵੀ ਯਾਰ ਜ਼ਿਆਦਾਤਰ ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਨਹੀਂ ਇਸ ਗਲੀ ਬਾਰੇ ਪਤਾ, ਵੀ ਇਸ ਜਗ੍ਹਾ ਬਾਰੇ ਪਤਾ ਵੀ ਇਹ ਹੈਗੀ ਕਿੱਥੇ ਹੈਗੀ। ਸਿਰਫ ਛੋਟੀ ਜਿਹੀ ਗਲੀ ਹੈ, ਕੋਈ 100 ਕੁ ਮੀਟਰ ਦੀ ਗਲੀ ਹੋਣੀ ਵਾ। ਪਰ ਇਹ ਜਿਹੜੀ ਜਗ੍ਹਾ ਹੈ, ਇਹ ਕਿਉਂ ਬਣਾਈ ਗਈ, ਕਾਹਦੇ ਵਾਸਤੇ ਬਣਾਈ ਗਈ, ਉਹ ਸਾਰਾ ਆਪਾਂ ਤੁਹਾਨੂੰ ਵਿਖਾਵਾਂਗੇ ਤੇ ਵੀਡੀਓ ਨਾਲ ਐਵੇਂ ਬਣੇ ਰਿਹਾ ਜੇ। ਤੇ ਪਹਿਲਾਂ ਤਾਂ ਤੁਸੀਂ ਆਹ ਜਿਹੜਾ ਸਾਰਾ ਏਰੀਆ ਵੇਖ ਲਓ ਵੀ ਆਹ ਤੁਸੀਂ ਦੇਖੋ ਵੀ ਜਿਹੜਾ ਇੱਕ ਆਮ ਧਰਤੀ ਦਾ ਲੈਵਲ ਹੁੰਦਾ ਨਾ, ਵੀ ਉਹ ਜਿਹੜਾ ਲੈਵਲ ਹੈ, ਵੀ ਇਸ ਲੈਵਲ ਤੋਂ ਵੀ ਜਿੱਥੇ ਮੈਂ ਖੜਾ ਨਾ, ਵੀ ਇਹਦੇ ਤੋਂ 10 ਫੁੱਟ ਉਹ ਡੂੰਘੀ ਜਗ੍ਹਾ ਹੈ, 10 ਫੁੱਟ ਥੱਲੇ ਡਾਊਨ ਉਹ ਜਿਹੜੀ ਜਗ੍ਹਾ ਬਣਾਈ ਗਈ ਹੈ। ਇਹ ਛੋਟੀ ਜਿਹੀ ਕੋਈ 2-3 ਕੁ ਫੁੱਟ ਦੀ ਗਲੀ ਚੌੜੀ ਹੈ ਤੇ 100 ਕੁ ਫੁੱਟ ਦੀ ਉਹ ਜਿਹੜੀ 100 ਮੀਟਰ ਦੀ ਉਹ ਜਿਹੜੀ ਗਲੀ ਲੰਮੀ ਹੈ ਤੇ 10 ਫੁੱਟ ਉਹ ਨੀਵੀਂ। ਵੀ ਉੱਥੇ ਅੱਜ ਵੀ ਲੋਕ ਵੱਸਦੇ ਨੇ, ਅੱਜ ਵੀ ਉਸ ਗਲੀ ਦੇ ਵਿੱਚ ਘਰ ਹੈਗੇ ਨੇ। ਤੋ ਆਪਾਂ ਤੁਹਾਨੂੰ ਵਿਖਾਵਾਂਗੇ ਤੇ ਵਲੌਗ ਨਾਲ ਐਵੇਂ ਬਣੇ ਰਹਿ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀਆਂ ਪੌੜੀਆਂ ਹੁਣ ਵੇਖਦੇ ਪਏ ਜੇ ਨਾ, ਵੀ ਇਹ ਜਿਹੜੀਆਂ ਪੌੜੀਆਂ ਆਪਾਂ ਥੱਲੇ ਉਤਰ ਕੇ ਜਾਵਾਂਗੇ। ਫਿਰ ਚੱਲੀਏ, ਆਪਾਂ ਤੁਹਾਨੂੰ ਵਿਖਾਈਏ ਵੀ ਯਾਰ ਇਹ ਜਿਹੜੀ ਗਲੀ ਨਾ, ਆ ਜਾ, ਆ ਜਾ, ਧਿਆਨ ਨਾਲ ਆ ਜਾ। ਤੇ ਮਿੱਤਰੋ, ਹੈਗੀ ਤਾਂ ਇਹ ਸਿਰਫ ਛੋਟੀ ਜਿਹੀ ਹੈ। ਆਹ ਤੁਸੀਂ ਦੇਖੋ ਵੀ ਸਾਰੀ ਵੀ ਮੈਂ ਕਿੰਨੀ ਆ, ਕੋਈ 8-10 ਫੁੱਟ ਹੋਣਾ ਵੀ। ਆਹ ਵੇਖੋ ਵੀ 5, ਹਾਂ, 10 ਕੁ ਫੁੱਟ ਮੰਨ ਕੇ ਚੱਲੋ ਵੀ ਇਹ ਜਿਹੜੀ ਆਮ ਗਰਾਊਂਡ ਫਲੋਰ ਤੋਂ ਥੱਲੇ 10 ਫੁੱਟ ਗਲੀ ਹੈ। ਤੇ ਉਧਰ ਨੂੰ ਦੇਖੋ ਤੁਸੀਂ ਵੀ 100 ਕੁ ਮੀਟਰ ਹੋਣੀ ਵਾ ਲੰਮੀ। ਤੇ ਆਜੋ, ਤੇ ਆਹ ਤੁਸੀਂ ਦੇਖੋ ਵੀ ਅੱਜ ਵੀ ਇਸ ਗਲੀ ਦੇ ਵਿੱਚ ਲੋਕ ਵੱਸਦੇ ਨੇ, ਘਰ ਹੈਗੇ ਨੇ। ਵੀ ਆਹ ਦੇਖੋ ਵੀ ਆਹ ਜਿਹੜੇ ਤਾਲੇ ਲੱਗੇ ਹੁੰਦੇ ਨੇ। ਤੇ ਯਾਰ ਇਹ ਜਿਹੜੀ ਗਲੀ ਹੈਗੀ 100 ਸਾਲ ਪੁਰਾਣੀ ਹੈ, 100 ਤੋਂ ਵੀ ਜ਼ਿਆਦਾ ਸਾਲ ਪੁਰਾਣੀ ਹੋ ਸਕਦੀ, ਕਿਉਂਕਿ ਆਹ ਤੁਸੀਂ ਦੇਖੋ ਵੀ ਆਹ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਨਾਨਕਸ਼ਾਹੀ ਇੱਟ, ਜਿਹੜੀ ਛੋਟੀ ਇੱਟ ਜਿਹਨੂੰ ਆਪਾਂ ਬੋਲ ਦਿੰਦੇ ਆ, ਭਦੌੜੀ ਇੱਟ ਵੀ ਕਈ ਬੋਲ ਦਿੰਦੇ ਨੇ, ਵੀ ਉਹ ਲੱਗੀ ਹੋਈ ਚੂਨੇ ਪੱਥਰ ਦੇ ਨਾਲ।
ਇਹ ਜਿਹੜੀ ਮਿੱਟੀ ਦੀ ਚਿਣਾਈ ਹੋਈ ਵੀ, ਤੇ ਤੁਸੀਂ ਦੇਖੋ ਵੀ ਇਹ ਅੰਗਰੇਜ਼ਾਂ ਦੇ ਵੇਲਿਆਂ ਦੀ ਬਣੀ ਵੀ 100 ਸਾਲ ਤੋਂ ਹੋ ਸਕਦਾ ਪੁਰਾਣੀ ਹੋਵੇ। 1947 ਨੂੰ ਆਪਣਾ ਭਾਰਤ ਆਜ਼ਾਦ ਹੋ ਗਿਆ ਸੀਗਾ, ਵੀ ਉਦੋਂ ਪਹਿਲਾਂ ਦੀ ਇਹ ਜਿਹੜੀ ਗਲੀ ਬਣੀ ਹੋਈ ਵੀ ਆਮ ਜਿਹੜੇ ਗਰਾਊਂਡ ਫਲੋਰ ਨਾਲੋਂ 8-10 ਫੁੱਟ ਨੀਵੀਂ। ਆਜੋ, ਤੇ ਆਹ ਤੁਸੀਂ ਦੇਖੋ ਵੀ ਆ ਪੁਰਾਣੇ ਜਿਹੜੇ ਆਲੇ ਬਣਾਏ ਨੇ ਵੀ ਇਹ ਯਾਰ ਅੰਗਰੇਜ਼ਾਂ ਦੇ ਟਾਈਮ ਦੀ ਇਹ ਜਿਹੜੀ ਬਣੀ ਹੋਈ ਵਾ ਇਮਾਰਤ। ਤੇ ਇਹ ਕਿੱਥੇ ਹੈਗੀ? ਤੇ ਮਿੱਤਰੋ, ਇਹ ਜਿਹੜੀ ਜਗ੍ਹਾ ਹੈਗੀ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਹੈ ਵੀ ਗੋਲਡਨ ਟੈਂਪਲ ਦੇ ਪਿਛਲੀ ਸਾਈਡ ਤੇ। ਫੁੱਲ ਐਡਰੈਸ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੱਸ ਦਾਂਗੇ। ਤੇ ਮੈਨੂੰ ਵੀ ਇਹ ਜਿਹੜੀ ਗਲੀ ਲੱਭਣ ਦੇ ਵਿੱਚ ਬੜੀ ਮੁਸ਼ਕਲ ਆਈ ਵੀ ਕੱਪਦੇ ਰਹੇ ਵੀ ਜ਼ਿਆਦਾਤਰ ਤਾਂ ਕਿਸੇ ਨੂੰ ਇਸ ਜਗ੍ਹਾ ਬਾਰੇ ਪਤਾ ਹੀ ਨਹੀਂ ਸੀਗਾ। ਤੇ ਇੱਕ ਤਾਂ ਇਤਿਹਾਸਿਕ ਨਹੀਂ ਜਗ੍ਹਾ ਹੈਗੀ, ਬਸ ਇਹੀ ਹੈ ਵੀ ਇਹ ਜਿਹੜੀ ਆਮ ਗਰਾਊਂਡ ਫਲੋਰ ਤੋਂ 10 ਫੁੱਟ ਨੀਵੀਂ ਹੈ, ਤੇ ਤਦ ਕਰਕੇ ਜ਼ਿਆਦਾ ਅਟਰੈਕਸ਼ਨ ਜੀ ਬਣਦੀ ਪਈ ਸੀਗੀ ਮੇਰੀ ਵੀ। ਤੇ ਦੇਖੋ ਵੀ ਇੱਧਰ ਵੀ ਆਹ ਸਾਰਾ ਕੁਝ ਯਾਰ ਇਹ ਡਾਊਨ ਹੀ ਹੈ। ਆਹ ਤੁਸੀਂ ਦੇਖੋ ਵੀ ਇੱਥੇ ਲੋਕ ਰਹਿੰਦੇ ਨੇ, ਘਰ-ਬਾਰ ਹੈਗੇ ਲੋਕਾਂ ਦੇ ਤੇ ਵਸੋਂ ਹੈਗੀ ਵਾ। ਤੇ ਆਹ ਵੇਖੋ ਤੁਸੀਂ ਵੀ ਅੰਗਰੇਜ਼ਾਂ ਦੇ ਵੇਲਿਆਂ ਦੀ ਯਾਰ ਇਹ ਬਣੀ ਹੋਈ ਇਮਾਰਤ ਹੈ।
ਆਪਾਂ ਦਿਖਾ ਦਈਏ। ਆਓ ਦਿਖਾ ਦਈਏ ਵਿੱਚ ਵੀਡੀਓ ਦੇ।
ਤੇ ਆਇਓ ਫਿਰ।
ਵੀ ਇਹ ਵੀ ਰਹਿੰਦਾ। ਉਹ ਗੇਟ ਖੋਲ੍ਹਣ ਡਿਆ ਬਾਊ।
ਆਇਓ। ਚਲੋ। ਆਪਾਂ ਬਾਪੂ ਨਾਲ ਗੱਲ ਕਰਨੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਇਹ ਮਾੜਾ ਤੁਸੀਂ ਦੱਸ ਸਕਦੇ ਹੋ ਵੀ ਇਹ ਜਿਹੜੀ ਗਲੀ ਕਿਉਂ ਡਾਊਨ ਕਰੀ?
ये डाउन है यार, ये जो डाउन पहले से बना हुआ ना।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ?
अरे यहाँ तो हो गया, बहुत दिन से है।
हैं?
बीसों साल से यहाँ है।
अच्छा।
20 साल से यहाँ?
तो कभी नहीं इस गली का जिक्र हुआ भी ये क्यों
कोई जिक्र, कोई जिक्र नहीं, बाबा का है।
अच्छा, बाबा।
अच्छा, बाबा का है।
हाँ, देखो ये सब उन्हीं का है, सब वही सब रहते हैं, सब उधर से गली है।
ठीक है, अच्छा, तो यहाँ पर आपका घर है?
मेरा घर यानी बिहार का रहने वाला हूँ।
यहाँ रहते हो आप?
फिलहाल तो आप यहाँ पर रहते हो?
मैंने ऐसे में रहता हूँ, सुना।
अच्छा, नीचे ही रहते हो, यहीं?
जब दिल होता है तो मैं घर चले जाता हूँ।
अच्छा,
काम करना, दिहाड़ीदार हूँ।
ठीक।
दिहाड़ीदार, दिहाड़ी काम करता हूँ मिस्त्री का। मैं काम करके आया मेरा।
नहीं, यहाँ रहते हो आप?
हाँ।
यहाँ कोई
कौन सा घर है आपका इसमें से?
मेरा उधर का है, उधर है, इधर।
अच्छा।
लेकिन अभी कोई नहीं रहता, समझे नहीं?
चलो। अच्छा।
कोई नहीं रहता।
ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਆਹ ਸ਼ਤੀਰੀਆਂ ਪਾਈਆਂ ਗਈਆਂ।
अच्छा, यहाँ रहते हो?
हाँ, आपका ये कमरा है। तो ਆਹ ਮਿੱਤਰੋ, ਆਹ ਤੁਸੀਂ ਦੇਖੋ ਵੀ ਯਾਰ, ਇਹ ਇੱਧਰ ਦੇਖੋ ਵੀ ਲੱਕੜ ਪਾਈ ਆ, ਵੀ ਹੋ ਸਕਦਾ ਮੇਰੇ ਖਿਆਲ ਚ ਵੀ ਜਾਂ ਤਾਂ ਇਹ ਟਾਹਲੀ ਦੀ ਲੱਕੜ ਹੋਵੇ ਤੇ ਜਾਂ ਦੇਵਦਾਰ, ਕਿਉਂਕਿ ਸਮੈਲ ਤਾਂ ਦੇਵਦਾਰ ਦੀ ਆਉਂਦੀ ਲੱਕੜ ਦੀ। ਤੇ ਤੁਸੀਂ ਦੇਖੋ ਵੀ ਉਦੋਂ ਯਾਰ ਕਿੰਨੇ ਮਜ਼ਬੂਤ ਘਰ ਬਣਾਏ ਜਾਂਦੇ ਸੀਗੇ, ਹਨਾ, ਵੀ ਇੱਕ ਖੂਫੀਆ ਜਿਹੀ ਸੁਰੰਗ ਵੀ ਲੱਗਦੀ, ਹਨਾ। ਵੀ ਆਹ ਤੁਸੀਂ ਦੇਖੋ ਵੀ ਸਾਰੀ ਜਿਹੜੀ ਮਿੱਟੀ ਦੀ ਚਿਣਾਈ ਹੋਈ ਵਾ ਤੇ ਆਹ
मैं ऐसा ही रह रहा हूँ।
ਅੰਗਰੇਜ਼ੀ ਜੋੜੀ ਆ ਜਿਹੜੀ ਲੱਗੀ ਹੋਈ। ਤੇ ਆਹ ਵੇਖੋ ਵੀ ਜਿਹੜਾ ਵਿਕਟੋਰੀਆ ਸ਼ੈਲੀ ਦਾ ਆਲਾ।
गरीब नहीं रह सकता।
हाँ, ये तो है।
समझ में आ गई बात?
इधर कोई रहेगा ही नहीं। वो डरेगा, कहेगा जगह ऊपर से।
रहेगा, रहेगा।
ਤੇ ਆਹ ਤੁਸੀਂ ਦੇਖੋ ਵੀ ਉਵੇਂ ਹੀ ਯਾਰ ਪੁਰਾਣੇ ਜ਼ਮਾਨੇ ਵਾਲੀਆਂ ਜਿਹੜੀਆਂ ਬਾਰੀਆਂ ਆਮ ਵੇਖਣ ਨੂੰ ਮਿਲਦੀਆਂ, ਜਿਵੇਂ ਇਹ ਹਵੇਲੀਆਂ 'ਚ ਹੋ ਗਿਆ ਵੀ ਉਦਾਂ ਦੀਆਂ ਬਣੀਆਂ। ਤੇ ਆਹ ਜਿਹੜੀ ਸ਼ਤੀਰੀ ਪਾਈ ਲੱਕੜ ਦੀ, ਤੇ ਗਾਡਰ ਦੀ ਥਾਂ ਲੱਕੜ ਇਹਦੇ 'ਚ ਵਰਤੀ ਗਈ ਵੀ ਸਾਰੀ ਲੱਕੜ ਹੀ ਪਾਈ ਯਾਰ। ਫੱਟੇ ਆ ਤੇ ਦੇਖੋ ਵੀ ਮੋਟੇ-ਮੋਟੇ ਹੋ ਸਕਦੇ ਨੇ। ਤੇ ਹੁਣ ਵੇਖੋ ਵੀ ਸਮੇਂ ਦੇ ਮੁਤਾਬਕ ਹੁਣ ਸਾਰਾ ਕੁਝ ਵਕਤ ਦੇ ਮੁਤਾਬਕ ਮਤਲਬ ਕਿ ਹੋ ਜਾਂਦਾ ਵਾ, ਇੱਥੇ ਰਹਿੰਦਾ ਵਾ। ਤੇ ਚਲੋ ਫਿਰ ਹੁਣ ਆਪਾਂ ਉੱਤੇ ਚੱਲੀਏ ਤੇ ਆਜੋ। ਤੇ ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਵੀ ਜੇ ਤੁਸੀਂ ਇੱਥੇ ਆਉਣਾ ਆ ਤੇ ਆਪਦਾ ਨਾ ਦਿਲ ਸੰਭਾਲ ਕੇ ਆਇਓ ਜੇ, ਕੁੱਤੇ ਬੜੇ ਪੈਂਦੇ। ਤੇ ਆਹ ਤੁਸੀਂ ਦੇਖੋ ਵੀ ਸਾਰੇ ਕੁੱਤੇ ਹੀ ਨੇ ਵੀ ਜਿਹੜੇ ਯਾਰ ਗੈਂਗ ਬੜੀ, ਗੈਂਗਸਟਰ ਇੱਥੇ ਰਹਿੰਦੇ ਨੇ, ਯਾਨੀ ਕਿ ਕੁੱਤੇ ਵੀ ਜਿਹੜੇ ਤੇ ਯਾਰ ਇੱਥੋਂ ਦੇ ਬੰਦੇ ਉਹਨਾਂ ਨੂੰ ਤਾਂ ਕੁਝ ਨਹੀਂ ਕਹਿੰਦੇ, ਜਿਹੜੇ ਆਪਣੇ ਵਰਗੇ ਪਰਾਏ ਆਉਣਗੇ ਤੇ ਉਹਨਾਂ ਦੀਆਂ ਲੱਤਾਂ ਫੜਨਗੇ।
ਗੈਂਗ ਬੜੀ ਹੈ। ਦੱਸ ਨਾ, ਮੇਰੀ ਵੀ ਲੱਤ ਫੜ ਲਈ।
ਤੇ ਇੱਕ ਮੇਰੀ ਤੇ ਇੱਥੇ ਜਿਹੜੀ ਆਹ ਕਾਲੀ ਕੁੱਤੀ ਆ, ਉਹ ਤੁਸੀਂ ਵੇਖਦੇ ਪਏ ਜੇ ਨਾ, ਹਨਾ, ਉਹਨੇ ਤਾਂ ਮੇਰੀ ਲੱਤ ਫੜਨ ਵਾਲੀ ਸੀਗੀ ਤੇ ਮੈਨੂੰ ਉਸੇ ਟਾਈਮ ਪਤਾ ਲੱਗ ਗਿਆ, ਨਹੀਂ ਤਾਂ ਵਲੌਗ ਤਾਂ ਬਣ ਜਾਣਾ ਸੀਗਾ। ਟੀਕੇ ਜਦੋਂ ਲੱਗਦੇ ਤਿੰਨ। ਤੇ ਮਿੱਤਰੋ, ਆਹ ਜਿਹੜਾ ਤੁਸੀਂ ਹੁਣ ਆਹ ਵੇਖਦੇ ਪਏ ਜੇ ਨਾ, ਇਹ ਵੀ ਡਾਊਨ ਹੁੰਦਾ ਸੀਗਾ, ਇਹ ਤਾਂ ਬਾਅਦ ਵਿੱਚ ਪਰਤੀ ਪਾ ਕੇ ਇਹਨੂੰ ਆਮ ਲੈਵਲ ਦੇ ਮੁਤਾਬਕ ਕਰ ਦਿੱਤਾ। ਤੇ ਇਹ ਸੀਗੀ ਮਿੱਤਰੋ ਆਪਣੀ ਅੱਜ ਦੀ ਵੀਡੀਓ, ਜਿਹਦੇ 'ਚ ਆਪਾਂ ਤੁਹਾਨੂੰ 100 ਤੋਂ ਜ਼ਿਆਦਾ ਸਾਲ ਪੁਰਾਣੀ ਗਲੀ ਵਿਖਾਈ ਵੀ ਜਿਹੜੀ ਆਮ ਧਰਤੀ ਦੇ ਲੈਵਲ ਤੋਂ ਡਾਊਨ ਹੈ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਐਵੇਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਨਹੀਂ ਵਿਖਾਈ ਤੇ ਜੇ ਪਹਿਲਾਂ ਐਵੇਂ ਦੀ ਕਿਤੇ ਵੇਖੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਐਵੇਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਰੈਗੂਲਰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you.